ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ।
ਹਲਕਾ ਖੇਮਕਰਨ ਦੇ ਵੱਖ-ਵੱਖ ਪਿੰਡਾਂ ਵਿੱਚ ਜਿਹੜਾ ਅੱਜ ਮੋਦੀ ਸਰਕਾਰ ਦਾ ਕਿਸਾਨਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਹੈ, ਉਸੇ ਤਹਿਤ ਹੀ ਹਲਕਾ ਖੇਮਕਰਨ ਦੇ ਸਰਹੱਦੀ ਪਿੰਡ ਡੱਲ ਵਿੱਚ ਜਿਹੜੇ ਇੱਥੇ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਅਤੇ ਕਿਸਾਨ ਜਿਹੜੇ ਇੱਥੇ ਪਹੁੰਚੇ ਹੋਏ ਆ, ਉਹਨਾਂ ਵੱਲੋਂ ਜਿਹੜਾ ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾਏਗਾ। ਕਿਹੜਾ ਵੀਰ ਜੀ?
ਅੰਗਰੇਜ਼ ਸਿੰਘ।
ਕਿਹੜਾ ਪਿੰਡ?
ਪਿੰਡ ਡਾਲਿਆ, ਬਾਰਡਰ ਕਿਸਾਨ ਯੂਨੀਅਨ ਡਿਸਟ੍ਰਿਕਟ ਪ੍ਰੈਜ਼ੀਡੈਂਟ।
ਅੱਜ ਜਿਹੜੇ ਪੁਤਲੇ ਫੂਕੇ ਜਾ ਰਹੇ, ਕਿਸ ਸੰਬੰਧ ਵਿੱਚ ਫੂਕੇ ਜਾ ਰਹੇ?
ਇਸ ਸੰਬੰਧ ਹੈ ਕਿ ਜਿਹੜਾ ਪਿਛਲੇ ਦਿਨੀ ਮੋਦੀ ਦੇ ਧਰਨਾ ਲਾਇਆ ਸੀ ਦਿੱਲੀ, ਆਪਾਂ 4 ਕੁ ਸਾਲ ਪਹਿਲਾਂ ਦੀ ਗੱਲ ਆ, ਉਹਦੇ ਮੰਗਾਂ ਉਹਨੇ ਮੰਨੀਆਂ ਸੀ, ਤਿੰਨ ਕਾਲੇ ਕਾਨੂੰਨ ਲੈ ਕੇ ਆਇਆ ਸੀ, ਉਹਨਾਂ ਨੂੰ ਉਹਨੇ ਲਾਗੂ ਨਹੀਂ ਕੀਤਾ। ਉਹਦੇ ਸੰਬੰਧ ਵਿੱਚ ਦੁਬਾਰਾ ਫਿਰ 10 ਮਹੀਨੇ, 11 ਮਹੀਨੇ ਧਰਨਾ ਲੱਗੇ ਨੂੰ ਹੋ ਗਏ ਆ ਬਾਰਡਰਾਂ, ਹਰਿਆਣੇ ਦੇ ਬਾਰਡਰਾਂ ਤੇ। ਤੇ ਅੱਜ ਤੱਕ ਡੱਲੇਵਾਲ ਸਾਹਿਬ ਨੂੰ ਵੀ ਅੱਜ 45 ਦਿਨ ਲਗਭਗ ਮਰਨ ਵਰਤੇ ਬੈਠੇ ਨੂੰ। ਇਹ ਅੰਨ੍ਹੀ ਤੇ ਬੋਲੀ ਸਰਕਾਰ ਜਿਹੜੀ ਸਾਡੀ ਕੋਈ ਗੱਲ ਨਹੀਂ ਸੁਣਨਾ ਚਾਹੁੰਦੀ। ਅਸੀਂ ਪੂਰਾ ਮਤਲਬ ਧਰਨੇ ਲਾ ਕੇ ਦਾ ਰੋਸ ਮੁਜ਼ਾਹਰਾ ਕਰਾਂਗੇ ਪੂਰੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ।
ਕਿੱਥੇ ਕਿੱਥੇ ਅੱਜ ਲੱਗ ਰਿਹਾ?
ਆ ਪੂਰੇ ਪੰਜਾਬ 'ਚ ਜੀ, ਟੋਟਲ ਹਰ ਜਗ੍ਹਾ, ਹਰ ਮੋੜ ਤੇ, ਬਾਜ਼ਾਰ, ਸ਼ਹਿਰ, ਪਿੰਡਾਂ 'ਚ। ਅਸੀਂ ਅੱਜ ਡੱਲ ਪਿੰਡ ਖਲੋਤੇ ਹਾਂ, ਵਾਂ ਪਿੰਡ ਦੀ ਪੁਰਾ ਸਾੜਿਆ, ਰਾਜੋਕੇ ਸਾੜਿਆ, ਹੁਣ ਖਾਲੜੇ ਸਾੜਨਾ ਜਾ ਕੇ, ਹੋਰਨਾਂ ਪਿੰਡਾਂ 'ਚ ਪਿੱਛੇ ਸਾਰੀ ਜਥੇਬੰਦੀਆਂ ਲੱਗੀਆਂ, ਆਪਣਾ ਪ੍ਰੋਟੈਸਟ ਕਰ ਰਹੇ ਹਨ।
ਇੱਕ ਜਿਹੜੀ ਕਿਸਾਨ ਦੀ ਮੌਤ ਹੋਈ ਹੈ ਸ਼ੰਭੂ ਬਾਰਡਰ ਤੇ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਕਹਿਣਾ ਚਾਹਾਂਗੇ, ਬਹੁਤ ਮੰਦਭਾਗੀ ਗੱਲ ਹੋਈ। ਜੋ ਜੋ ਵੀ ਕਿਸੇ ਦਾ ਧੀ ਪੁੱਤ 22 24 ਸਾਲ ਦਾ ਉਹ ਲੜਕਾ ਹੈ ਜਿਹਦੀ ਮੌਤ ਹੋਈ ਆ।